ਦੋਸਤੋ, ਕੀ ਹਾਲ ਚਾਲ ਨੇ? ਅੱਜ ਗੱਲ ਕਰਦੇ ਆਂ ਨਾਵਲ ਤਾਰੀਖ਼ ਵੇਖਦੀ ਹੈ ਬਾਰੇ। ਤਾਰੀਖ਼ ਵੇਖਦੀ ਹੈ ਜਸਵੰਤ ਸਿੰਘ ਕੰਵਲ ਜੀ ਦੀ ਇੱਕ ਮਹੱਤਵਪੂਰਨ ਰਚਨਾ ਹੈ, ਜੋ ਉਹਨਾਂ ਦੀਆਂ ਹੋਰ ਕਲਮਾਂ ਵਾਂਗ ਹੀ ਪੰਜਾਬੀ ਸਾਹਿਤ ਵਿੱਚ ਗਹਿਰੀ ਛਾਪ ਛੱਡਦੀ ਹੈ। ਇਹ ਨਾਵਲ ਸਮਾਜਿਕ, ਰਾਜਨੀਤਿਕ ਅਤੇ ਇਤਿਹਾਸਕ ਪਸੰਦੇ ਨੂੰ ਲੰਘਦਾ ਹੋਇਆ ਪੰਜਾਬੀ ਲੋਕ ਜੀਵਨ ਦੀ ਗਹਿਰਾਈ ਨੂੰ ਉਜਾਗਰ ਕਰਦਾ ਹੈ। ਤਾਰੀਖ਼ ਵੇਖਦੀ ਹੈ ਵਿੱਚ ਕੰਵਲ ਜੀ ਨੇ ਇਤਿਹਾਸ ਨੂੰ ਇੱਕ ਜੀਵੰਤ ਪਾਤਰ ਵਾਂਗ ਪੇਸ਼ ਕੀਤਾ ਹੈ, ਜੋ ਸਿਰਫ ਪਿਛਲੇ ਸਮੇਂ ਦੀ ਗਵਾਹੀ ਹੀ ਨਹੀਂ, ਸਗੋਂ ਅੱਜ ਦੇ ਸਮਾਜ ਨੂੰ ਵੀ ਤੱਕਦੀ ਹੈ। ਤਾਰੀਖ਼ ਵੇਖਦੀ ਵਿੱਚ ਕੰਵਲ ਜੀ ਨੇ ਪੰਜਾਬ ਜੀ ਪੰਜਾਬ ਦੇ ਇਤਿਹਾਸਕ ਪ੍ਰਸੰਗਾਂ, ਖਾਸ ਕਰ ਆਜ਼ਾਦੀ ਸੰਘਰਸ਼ ਅਤੇ ਸਮਾਜਿਕ ਅਸਮਾਨਤਾਵਾਂ ਨੂੰ ਉਜਾਗਰ ਕੀਤਾ ਹੈ। ਇਹ ਨਾਵਲ ਸਮਾਜ ਦੇ ਹਾਸ਼ੀਏ ਤੇ ਰਹਿੰਦੇ ਲੋਕਾਂ ਦੀਆਂ ਮੁਸ਼ਕਲਾਂ, ਉਹਨਾਂ ਦੀਆਂ ਭਾਵਨਾਵਾਂ ਅਤੇ ਸੰਘਰਸ਼ ਨੂੰ ਪੇਸ਼ ਕਰਦਾ ਹੈ। ਕੰਵਲ ਜੀ ਦੀ ਲਿਖਤ ਸ਼ੈਲੀ ਰੋਮਾਂਚਕ ਅਤੇ ਜਜ਼ਬਾ ਜਜ਼ਬਾਤੀ ਹੈ, ਜੋ ਪਾਠਕਾਂ ਨੂੰ ਪੰਜਾਬ ਦੇ ਪੇਂਡੂ ਸੱਭਿਆਚਾਰ ਅਤੇ ਇਤਿਹਾਸਕ ਘਟਨਾਵਾਂ ਨਾਲ ਜੋੜਦੀ ਹੈ। ਉਹ ਆਪਣੇ ਪਾਤਰਾਂ ਰਾਹੀਂ ਸਮਾਜਿਕ ਨਿਆਂ ਅਤੇ ਬਰਾਬਰੀ ਦੀਆਂ ਗੱਲਾਂ ਕਰਦੇ ਨੇ। ਨਾਵਲ ਦੇ ਪਾਤਰ ਆਮ ਲੋਕ, ਕਿਸਾਨ, ਮਜ਼ਦੂਰ, ਨੌਜਵਾਨ ਨੇ, ਜੋ ਆਪਣੇ ਹੱਕਾਂ ਲਈ ਸੰਘਰਸ਼ ਕਰਦੇ ਨੇ। ਇਹ ਪਾਤਰ ਇਤਿਹਾਸ ਦੇ ਪੰਨਿਆਂ ਤੇ ਆਪਣੀ ਛਾਪ ਛੱਡਦੇ ਨੇ। ਕੰਵਲ ਜੀ ਦੀ ਲਿਖਤ ਵਿੱਚ ਗਹਿ ਗਹਿਰੀ ਭਾਵਨਾਤਮਿਕ ਲਹਿਰ ਹੁੰਦੀ ਹੈ। ਉਹ ਇਤਿਹਾਸ ਨੂੰ ਸਿਰਫ ਤੱਥਾਂ ਦੀ ਲੜੀ ਹੀ ਨਹੀਂ ਮੰਨਦੇ, ਸਗੋਂ ਇੱਕ ਜ਼ਿੰਦਗੀ ਦਾ ਦਰਪਣ ਸਮਝਦੇ ਨੇ। ਕੰਵਲ ਜੀ ਨੇ ਆਪਣੇ ਜੀਵਨ ਅਨੁਭਵ, ਜਿਵੇਂ ਮਲਾਇਆ ਵਿੱਚ ਚੌਕੀਦਾਰੀ ਅਤੇ ਪਿੰਡ ਦੀ ਖੇਤੀਬਾੜੀ ਨੂੰ ਇਸ ਨਾਵਲ ਵਿੱਚ ਉਜਾਗਰ ਕੀਤਾ ਹੈ। ਉਹਨਾਂ ਦੀਆਂ ਰਚਨਾਵਾਂ ਵਿੱਚ ਪੰਜਾਬੀ ਕਿਸਾਨੀ ਜੀਵਨ ਅਤੇ ਸੰਘਰਸ਼ ਦੀ ਸੱਚਾਈ ਸਾਫ਼ ਝਲਕਦੀ ਰਹਿੰਦੀ ਹੈ। ਤਾਰੀਖ਼ ਵੇਖਦੀ ਹੈ ਨਾਵਲ ਨੇ ਪੰਜਾਬੀ ਸਾਹਿਤ ਵਿੱਚ ਵਿਸ਼ੇਸ਼ ਸਥਾਨ ਹਾਸਲ ਕੀਤਾ, ਕਿਉਂਕਿ ਇਹ ਨਾ ਸਿਰਫ ਇਤਿਹਾਸਕ ਰਚਨਾ ਹੈ, ਸਗੋਂ ਸਮਾਜਿਕ ਚੇਤਨਾ ਦਾ ਦਸਤਾਵੇਜ਼ ਵੀ ਹੈ। ਕੰਵਲ ਜੀ ਦੀ ਇਹ ਰਚਨਾ ਪੰਜਾਬੀ ਨਾਵਲਕਾਰੀ ਦੇ ਦੂਜੇ ਦੌਰ ਦੀ ਨੁਮਾਇੰਦਗੀ ਕਰਦੀ ਹੈ, ਜਿੱਥੇ ਸਮਾਜਿਕ ਮੁੱਦੇ ਅਤੇ ਆਦਰਸ਼ਵਾਦੀ ਪਾਤਰ ਕੇਂਦਰ ਵਿੱਚ ਰਹਿੰਦੇ ਨੇ। ਸੋ ਦੋਸਤੋ, ਤੁਹਾਡਾ ਫੁੱਲ ਵੀਡੀਓ ਦੇਖਣ ਦੇ ਉੱਤੇ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਇਸ ਨਾਵਲ ਦੇ ਕਿਸੇ ਪਾਤਰ ਜਾਂ ਥੀਮ ਬਾਰੇ ਹੋਰ ਡੂੰਘਾਈ ਵਿੱਚ ਜਾਣਨਾ ਚਾਹੁੰਦੇ ਹੋ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ ਜਾਂ ਤੁਸੀਂ ਮੈਨੂੰ ਮੈਸੇਜ ਵੀ ਕਰ ਸਕਦੇ ਹੋ। ਮੈਂ।